ਚੱਲ ਹੋ ਛੇਤੀ ਤਿਆਰ, ਚੱਲੀਏ, ਤੁਰਾਂਗੇ ਤਾਂ ਹੀ ਵਾਪਸ ਆਵਾਂਗੇ ਮੁੜ ਕੇ।
ਹਾਂਜੀ, ਮੈਂ ਤਿਆਰ ਹੀ ਆਂ ਬਸ, ਫੇਰ ਜਾਣਾ ਵਾ, ਕੋਈ ਗੱਲ ਨਹੀਂ।
ਪਹੁੰਚਾਂਗੇ
5 ਮਿੰਟ ਦਿਓ ਮੈਨੂੰ।
ਹਾਂ।
ਚਲੋ ਤੁਸੀਂ ਤਿਆਰ ਹੋ ਨਾ ਤੁਸੀਂ?
ਹਾਂ, ਮੈਂ ਤਿਆਰ ਹਾਂ।
ਚਲੋ ਫੇਰ ਬਾਹਰ ਜਾ ਕੇ ਬਹਿ ਜਾਓ, ਮੈਂ ਆਉਣੀ ਆਂ ਤਿਆਰ।
ਠੀਕ ਆ।
ਆਹੋ, ਚਲੋ।
ਆਪੇ ਜਾਣਾ ਵੀ ਆ, ਪਹੁੰਚਾਂਗੇ ਤਾਂ ਹੀ ਆਵਾਂਗੇ।
ਉਹ ਬਸ ਮੈਂ ਤਿਆਰ ਹੀ ਆ, ਤੁਸੀਂ ਬਿੱਟੂ ਭਾਜੀ ਨੂੰ ਫੋਨ ਕਰੋ, ਉਹਨਾਂ ਤੋਂ ਪੁੱਛੋ ਵੀ
ਅੱਧਾ ਘੰਟਾ ਹੋ ਗਿਆ ਫੋਨ ਆਏ ਨੂੰ, ਮੈਨੂੰ ਕਹਿੰਦਾ ਅਸੀਂ ਤਿਆਰ ਹੋਣ ਲੱਗੇ ਆ।
ਕੋਈ ਗੱਲ ਨਹੀਂ, ਬਸ ਮੈਂ ਤਿਆਰ, ਉਹਨਾਂ ਕੋਲ ਤਿਆਰ ਆ, ਤੁਸੀਂ ਆ ਗਏ ਅਸੀਂ ਬਸ।
ਚੱਲੀਏ ਫਟਾਫਟ, ਗੱਡੀ ਵਾਲਾ ਉੱਥੇ ਖੜਾ ਦੇਖੀ ਜਾਂਦਾ।
2 ਮਿੰਟ ਲੱਗਣੇ ਹੋਰ ਮੇਰੇ।
ਪੈਲਸਾਂ ਦੇ ਵਿਆਹ, ਤੈਨੂੰ ਪਤਾ ਪੈਲਸਾਂ ਦੇ ਵਿਆਹ ਓਨਾ ਕੁ ਕੰਮ ਹੁੰਦਾ, ਫਟਾਫਟ ਜਾ ਕੇ ਮੁੜ ਕੇ ਆਈਏ।
ਫੇਰ ਹੁਣ ਤਿਆਰ ਵੀ ਤਾਂ ਹੋਣਾ ਹੁੰਦਾ ਹੀ ਆ।
ਚੱਲ ਤੂੰ ਹੋ, ਮੈਂ ਦੇਖਦਾ ਮਾਰਦਾ।
ਹਾਂ, ਦੇਖੋ, ਦੇਖੋ ਤੁਸੀਂ। ਲੈ, ਤਿਆਰ ਹੋ, ਤਿਆਰ ਹੋ। ਦੀਂਹਦਾ ਹੈ ਨਹੀਂ ਕੁਛ। ਵਿੱਚ ਸ਼ੀਸ਼ਾ ਤੋੜਿਆ ਹੋਇਆ, ਨਾ ਬਦਲਦੇ ਨਾ ਵਾਸਤਾ, ਆਖੇ ਸਾਡੀਆਂ ਯਾਦਾਂ ਜੁੜੀਆਂ ਹੋਈਆਂ। ਮਾਂ ਨੇ ਸ਼ੀਸ਼ਾ ਤੋੜਤਾ ਵੇ, ਮੈਂ ਮੁੱਖ ਵੀ ਨਾ ਤੱਕਿਆ ਸਵਾਰ ਕੇ।
ਚੱਲ ਕੁਲਵੰਤ, ਕਰਦੇ ਵੇ ਮੇਰਾ ਵੀ ਹੇਅਰ ਸਟਾਈਲ।
ਹਾਂਜੀ, ਹਾਂ, ਕਰਦੇ।
ਆਹ ਕੁਲਵੰਤ, ਸ਼ੀਸ਼ਾ ਤਾਂ ਸਾਡਾ ਟੁੱਟਿਆ ਆ, ਮੈਂ ਅੱਗੇ ਵੀ ਦੇਖਿਆ ਕਈ ਵਾਰੀ, ਪੁੱਛਦੀ ਪੁੱਛਦੀ ਰਹਿ ਗਈ। ਇਹਨੂੰ ਕਾਹਤੇ ਨਹੀਂ ਠੀਕ ਕਰਾਉਂਦੇ? ਬਾਕੀ ਵੀ ਤਾਂ ਤੁਸੀਂ ਖਰਚੇ ਕਰਦੇ ਹੀ ਆ, ਇੰਨੇ ਸਾਲ ਹੋ ਗਏ ਮੈਨੂੰ ਦੇਖਦੀ ਨੂੰ।
ਆਹ ਸ਼ੀਸ਼ਾ, ਇਹਦੇ ਨਾਲ ਸਾਡੇ ਘਰ ਦੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ।
ਆਹ ਟੁੱਟੇ ਸ਼ੀਸ਼ੇ ਨਾਲ ਯਾਦਾਂ ਜੁੜੀਆਂ ਆ?
ਹਾਂਜੀ।
ਨਹੀਂ, ਟੁੱਟਾ ਸ਼ੀਸ਼ਾ ਤਾਂ ਕਹਿੰਦੇ ਘਰ ਦੇ ਵਿੱਚ ਚੰਗਾ ਨਹੀਂ ਹੁੰਦਾ, ਸਿਆਣੇ ਕਹਿੰਦੇ ਇਹ ਬਦਸ਼ਗਨੀ ਹੁੰਦੀ ਆ।
ਆਹੋ, ਇਹ ਤਾਂ ਹੈ, ਸਿਆਣੇ ਕਹਿੰਦੇ ਬਦਸ਼ਗਨੀ ਹੁੰਦੀ ਟੁੱਟਿਆ ਸ਼ੀਸ਼ਾ, ਪਰ ਸਿਆਣੇ ਟੁੱਟਿਆ ਸ਼ੀਸ਼ਾ ਤੋੜਨ ਲੱਗੇ ਦੇਖਦੇ ਨਹੀਂ।
ਚੱਲ ਫੇਰ ਦੇਖ, ਤਿਆਰ ਹੋ ਗਈਆਂ?
ਆਹੋ, ਹੁੰਦੀਆਂ ਤਿਆਰ, ਮੈਂ ਦੇਖਦਾ। ਹਾਂ।
ਦੇਖ ਲੈ, ਦੇਖ ਲੈ ਇੱਕ ਵਾਰੀ ਫੇਰ।
ਮੈਂ ਭਰਾਵਾ ਕਈ ਵਾਰੀ ਕਹਿ ਰਿਹਾ, ਮੈਨੂੰ ਲੱਗਦਾ ਅੱਜ ਆਪਾਂ ਨੂੰ ਤਾਂ ਠੰਡੇ ਪਕੌੜੇ ਖਿਲਾਉਣਗੀਆਂ।
ਲੱਗਦਾ ਏਦਾਂ ਹੀ ਆ।
ਹਾਂ, ਲਾਹੌਰ ਗਿਆ।
ਉਧਰ ਫੇਰ ਬਰਾਤ ਵੀ ਆਈ ਹੋਣੀ ਆ, ਆਪਾਂ ਫੇਰ ਫਾਇਦਾ ਕੀ ਆ ਠੰਡੇ ਪਕੌੜੇ ਖਾਧਿਆਂ ਦਾ?
ਆਹੋ, ਅਗਲੇ ਭਾਵੇਂ ਆਨੰਦ ਕਾਰਜ ਤੇ ਚੱਲ ਜਾਣ। ਸਹੀ ਗੱਲ ਆ। ਇੱਕ ਵਾਰੀ ਹੋਰ ਦੇਖ।
ਦੇਖ, ਮਾਰ ਹਾਕ ਉਹਨਾਂ ਨੂੰ। ਬਦਸ਼ਗਨੀ ਹੁੰਦਾ ਆ।
ਉਹ ਭਰਾਵਾ, ਬਦਸ਼ਗਨੀ ਤਾਂ ਹੁੰਦਾ, ਟੁੱਟਿਆ ਸ਼ੀਸ਼ਾ ਘਰ 'ਚ ਕੌਣ ਰੱਖਣਾ ਚਾਹੁੰਦਾ? ਤੇ ਸਾਡੀਆਂ ਕੁਛ ਯਾਦਾਂ, ਕੁਛ ਸਾਡੇ ਪਰਿਵਾਰ ਦੀਆਂ ਕੁਛ ਕਹਾਣੀ ਇਸ ਸ਼ੀਸ਼ੇ ਦੇ ਨਾਲ ਜੁੜੀ ਹੋਈ ਆ। ਇਸ ਕਰਕੇ ਇਹ ਸ਼ੀਸ਼ਾ ਅਸੀਂ ਸਾਂਭ ਕੇ ਰੱਖਿਆ। ਸਾਡੀ ਆਪਸੀ ਇਹ ਸੀਗੀ ਵੀ ਇਹ ਸ਼ੀਸ਼ਾ ਜਿਹਨੇ ਤੋੜਿਆ, ਜਾਂ ਤਾਂ ਇਸ ਸ਼ੀਸ਼ੇ ਨੂੰ ਉਹ ਪਵਾਵੇ। ਅੱਛਾ। ਜਾਂ ਜਦੋਂ ਅਸੀਂ ਆਪਣਾ ਮੁੰਡਾ ਵਿਆਹਾਵਾਂਗੇ ਨਾ, ਜਦੋਂ ਸਾਡੀ ਨੂੰਹ ਆਊਗੀ, ਉਹਦੀ ਆਈ ਤੇ ਇਹ ਸ਼ੀਸ਼ਾ ਅਸੀਂ ਜਿਹੜਾ ਆ, ਉਹ ਬਦਲਾਂਗੇ।
ਠੀਕ ਆ।
ਇਹ ਜਿਹੜੀ ਰੀਤ, ਇਹ ਜਿਹੜੀ ਸ਼ੀਸ਼ੇ ਦੀ ਕਹਾਣੀ ਆ ਨਾ, ਤੁਹਾਨੂੰ ਫੇਰ ਸੁਣਾਵਾਂਗੇ।
ਵੀ ਯਾਰ, ਤੁਸੀਂ ਸਾਨੂੰ ਕਈ ਵਾਰੀ ਦੱਸਿਆ ਵੀ ਸਾਡੀਆਂ ਇਹਦੇ ਨਾਲ ਯਾਦਾਂ ਜੁੜੀਆਂ। ਪਹਿਲਾਂ ਅੱਜ ਯਾਦਾਂ ਹੀ ਸੁਣ ਲਈਏ ਤੁਹਾਡੀਆਂ, ਕਿਹੜੀਆਂ ਯਾਦਾਂ ਜੁੜੀਆਂ।
ਤਿਆਰ ਹੋ ਜਾਈਏ ਭਾਜੀ, ਚਲੀਏ।
ਤਿਆਰ ਹੋ ਕੇ ਸੁਣਾਓ ਸਾਨੂੰ, ਯਾਦਾਂ ਹੀ ਸੁਣਾਓ ਪਹਿਲਾਂ ਅੱਜ।
ਬਾਹਰ ਬੈਠੋ।
ਬਾਅਦ ਚ ਦੇਖਦੇ ਹਾਂ।
ਯਾਦਾਂ ਵੀ ਸੁਣਾ ਦਿੰਦੇ ਅੱਜ ਸ਼ੀਸ਼ੇ ਦੀ ਕਹਾਣੀ ਅੱਜ ਇਹਨਾਂ ਨੂੰ ਸੁਣਾਈ ਦਈਏ, ਜਿਵੇਂ
ਨਹੀਂ, ਨਹੀਂ, ਅੱਜ ਸਾਨੂੰ ਸੁਣਾਓ।
ਟੁੱਟਿਆ ਸ਼ੀਸ਼ਾ।
ਤੂੰ ਕਈ ਵਾਰੀ ਮੈਨੂੰ ਦੱਸਿਆ ਵੀ ਯਾਦਾਂ ਇਹਨਾਂ ਜੁੜੀਆਂ ਤੇ ਸੁਣ ਹੀ ਲੈਂਦੇ ਆ ਕਿਹੜੀਆਂ ਯਾਦਾਂ ਜੁੜੀਆਂ, ਠੀਕ ਹੈ ਨਾ?
ਕੋਈ ਨਹੀਂ, ਤੁਸੀਂ 5 ਮਿੰਟ ਬਾਹਰ ਬੈਠੋ, ਬਸ ਅਸੀਂ ਤਿਆਰ ਹੋ ਕੇ ਆ ਗਏ।
ਵਿਆਹ ਬਹੁਤ ودھیا کیتا نا اوہنے، دیکھ لا۔
ਹਾਂਜੀ ਹਾਂ।
ਲੰਬੜਦਾਰ ਕਿੱਧਰ ਚਲ ਗਿਆ?
ਲੰਬੜਦਾਰ ਦੇਖ ਲਓ, ਲੰਬੜਦਾਰ ਨੂੰ ਮੌਜਾਂ ਲੱਗ ਗਈਆਂ, ਕੰਬਲ ਮਿਲ ਗਿਆ,
ਕੰਬਲ ਮਿਲ ਗਿਆ। ਕਹਿ ਕੇ ਕਰਾਈ ਮਿਲਣੀ ਵੀ, ਕਰਾਓ ਹਨਾ, ਆਏ ਨੇ ਭਾਜੀ ਹੁਣੀ।
ਸਹੀ ਗੱਲ ਆ।
ਹਾਂ।
ਲੈ ਬਈ।
ਉਹ ਬੱਲੇ ਬੱਲੇ ਲੰਬੜਦਾਰ, ਮੈਂ ਕਿਹਾ ਆ ਮਿਲਣੀ ਕਰਾਈ ਉਹਨੇ ਕੰਬਲ।
ਉਹ ਭਰਾਵਾ, ਡਰਾਈਵਰ ਕਹਿੰਦਾ, "ਭਾਜੀ, ਕੰਬਲ ਤਾਂ ਆਪਣਾ ਲੈ ਜਾਓ।"
ਠੀਕ ਆ, ਵਧੀਆ ਕੀਤਾ।
ਮੈਂ ਕਿਹਾ ਭਰਾਵਾ, ਇਹ ਤਾਂ ਭਾਗਾਂ ਨਾਲ ਮਿਲਦਾ।
ਮੈਂ ਕਿਹਾ ਪਤਾ ਨਹੀਂ ਕਿੱਧਰ ਚਲ ਗਿਆ।
ਲਾਹੋ ਆਪੇ ਕੰਬਲ, ਮੈਂ ਲਾਗੇ ਚੱਲ ਗਿਆ ਚੱਕਾਂ।
ਲੈ।
ਗੱਡੀ 'ਚ।
ਲੈ ਕੇ।
ਕਹਿੰਦੇ ਹੋਣੇ ਡਰਾਈਵਰ ਹੀ ਨਾ ਲੈ ਜਾਏ।
ਹਾਂ। ਮਸੀਂ ਮਿਲਦੇ ਭਾਗਾਂ ਨਾਲ।
ਸਹੀ ਗੱਲ ਆ।
ਇਹ ਹੋਰ ਗੱਲਾਂ ਦੀਆਂ ਗੱਲਾਂ।
ਵਿਆਹ ਬਹੁਤ ਵਧੀਆ ਕੀਤਾ।
ਉਹਨਾਂ ਦੇ ਪਰਿਵਾਰ ਦਾ ਜਿਹੜਾ ਆਪਸ ਵਿੱਚ ਇਤਫਾਕ ਹੈ ਨਾ, ਇਸ ਤਰ੍ਹਾਂ ਦੇਖ ਲਾ, ਉਹਨਾਂ ਦੀ ਮਾਤਾ, ਉਹਨਾਂ ਦੀ ਨੂੰਹ, ਪਤਾ ਥੋੜ੍ਹੀ ਲੱਗਦਾ ਵੀ ਆਹ ਨੂੰਹ ਆ ਜਾਂ ਧੀ ਆ, ਕੌਣ ਆ ਨਾ।
ਬਹੁਤ ਵਧੀਆ ਇਤਫਾਕ।
ਬਹੁਤ ਸੁਭਾਅ ਵਧੀਆ।
ਬੀਜੀ ਬੀਜੀ ਕਰਦੀ ਫਿਰਦੀ ਸੀਗੀ ਨੂੰਹ, ਦੇਖ ਲਾ ਉਹਨਾਂ ਦੀ।
ਉਹ ਵੀ ਦੇਖ ਲਾ, ਪੁੱਤ ਪੁੱਤ ਤੋਂ ਬਿਨਾਂ ਨਹੀਂ ਬੋਲਦੀ, ਹਾਂ।
ਬੇਟਾ ਕਿੱਥੇ ਆ, ਬੇਟਾ ਕਿੱਧਰ ਆ?
ਸਹੀ ਗੱਲ ਆ। ਬਹੁਤ ਇਤਫਾਕ ਆ। ਬਾਪੂ ਉਹਨਾਂ ਦਾ ਉਹ ਤੋਂ ਵਧੀਆ, ਮਾਤਾ ਉਹ ਤੋਂ ਵਧੀਆ, ਨੂੰਹਾਂ ਉਹ ਤੋਂ ਵਧੀਆ। ਉਹਦਾ ਘਰ ਤਾਂ, ਪਰਿਵਾਰ ਤਾਂ ਏਦਾਂ ਚੱਲਦੇ, ਚਾਹੀਦੇ
ਚਾਹੀਦਾ। ਬਹੁਤ ਵਧੀਆ ਸੀ।
ਤੇ ਇੱਥੇ ਸਾਡੇ ਦੇਖ ਲਾ ਆਪਾਂ ਕਿੰਨੇ ਸਾਲ ਹੋ ਗਏ, ਕਦੇ ਕਿਸੇ ਨੇ ਨਾ ਸਾਡੀ ਮਾਂ ਨੇ ਆ ਕੇ ਸਾਨੂੰ ਪੁੱਛਿਆ, ਨਾ ਕਦੇ ਪੇ ਨੇ ਪੁੱਛਿਆ ਕਿੱਦਾਂ ਅਸੀਂ ਕੱਟਦੇ ਆਂ, ਜਦ ਜੁਦੇ ਕਰਕੇ ਇੱਧਰ ਕੱਢਿਓ ਆ, ਕਦੇ ਨਹੀਂ ਪੁੱਛਿਆ।
ਅੱਛਾ, ਉਹ ਯਾਰ, ਜਿਹੜੀ ਤੂੰ ਸ਼ੀਸ਼ੇ ਦੀ ਗੱਲ ਕਰਦਾ ਸੀਗਾ, ਵੀ ਸ਼ੀਸ਼ੇ ਤੇ ਯਾਦਾਂ ਜੁੜੀਆਂ, ਇਹ ਅੱਜ ਤੇਰੀ ਮੈਂ ਕਿਹਾ ਸੁਣ ਈ ਲਈਏ ਵੀ ਕਿਹੜੀ ਯਾਦ ਜੁੜੀ ਤੇਰੀ ਸ਼ੀਸ਼ੇ ਨਾਲ।
ਯਾਦ ਏਦਾਂ ਆ ਵੀ
ਸੁਣਾਓ ਕੁਲਵੰਤ।
ਤਾਂ ਵਿਆਹ ਚ ਆਏ ਆ।
ਆਹੋ।
ਵਿਆਹ ਤਾਂ ਵਧੀਆ ਵਾ, ਆਹ ਗੱਲ ਮੈਂ ਕਿਹਾ ਪੁੱਛਣੀ ਪੁੱਛਣੀ ਅੱਜ।
ਵਿਆਹ ਤਾਂ ਖਾਇਆ ਨਾ ਹੁਣ ਇਹ।
ਤੈਨੂੰ ਪਤਾ ਵੀ ਸਾਡੇ ਵਿਆਹ ਤੋਂ ਬਾਅਦ ਸਾਡਾ ਪਰਿਵਾਰ ਇਕੱਠਾ ਸੀਗਾ। ਹਾਂ, ਵਧੀਆ, ਸਾਡਾ ਭਰਾਵਾਂ ਦਾ ਵੀ ਇਤਫਾਕ ਸੀਗਾ, ਵਧੀਆ।
ਵਧੀਆ ਸੀ, ਹਾਂ।
ਤੇ ਕੁੜੀਆਂ ਨਾਲ ਵੀ ਸਾਡਾ ਬਹੁਤ ਸੀ।
ਠੀਕ ਹੈ।
ਉਹ ਕਿਤੇ ਇਹ ਨਾ ਜਾਲੇ ਜੂਲੇ।
ਮੁੱਕਿਆ ਨਹੀਂ ਤੇਰਾ ਹਾਰ ਸ਼ਿੰਗਾਰ, ਜਦੋਂ ਦੇਖੋ ਸ਼ੀਸ਼ੇ ਮੂਹਰੇ ਬੈਠੀ ਰਹਿਨੀ ਆ ਤੂੰ। ਹੈਂ?
ਮਾਤਾ, ਮੇਰੀ ਅੱਖ 'ਚ ਕਚਰਾ ਪੈ ਗਿਆ, ਝਾੜੂ ਲਾ ਕੇ ਸਾਫ਼ ਕਰਦੀ ਪਈ ਸੀ ਸਫਾਈ।
ਅੱਛਾ।
ਤਾਂ ਕਰਕੇ, ਹਾਂ। ਤੇ ਤੁਸੀਂ ਦੇਖ ਲਓ ਫੇਰ, ਕੱਢ ਦੋ ਕੀ ਆ।
ਨਾ, ਪਹਿਲਾਂ ਤੇਰੇ ਸ਼ੀਸ਼ੇ ਨੂੰ ਅੱਗ ਲਾਉਣੀ ਮੈਂ, ਤੇਰੇ ਸ਼ੀਸ਼ੇ ਨੂੰ ਮੈਂ ਤੋੜਦੀ ਆ।
ਕੀ ਗੱਲ ਹੋਈ ਮਾਤਾ, ਫੇਰ ਗੇਟ ਤੋਂ ਗਰਮ ਹੋ ਕੇ ਬਾਹਰ ਨਿਕਲੀ ਜਾਂਦੀ, ਕੀ ਹੋਇਆ?
ਮੈਂ ਕੀ ਕਰਾਂ?
ਇਹਨੂੰ ਕੀ ਪੁੱਛਦਾ, ਮੈਨੂੰ ਪੁੱਛ। ਪਤਾ ਕਿੱਦਾਂ ਕਿੱਦਾਂ ਮੇਰੇ ਨਾਲ ਲੜਦੀ ਆ। ਐਡੀ ਜ਼ਬਾਨ ਆ ਇਹਦੀ, ਐਡੀ ਜ਼ਬਾਨ ਇਹਦੀ। ਤੇਰੀ ਮਾਂ ਨੇ ਤੈਨੂੰ ਇਹੋ ਹੀ ਸਿਖਾ ਕੇ ਤੋਰਿਆ। ਚੁੱਪ ਕਰ ਤੂੰ ਵੀ। ਤੇਰੀ ਭੂਹੇ ਚੜ੍ਹਾਈ ਆ ਤੇਰੀ। ਜੇ ਤੂੰ ਚਾਹੁੰਦਾ ਉਹਦੀ ਐਡੀ ਜ਼ਬਾਨ ਨਾ ਹੋਵੇ, ਤੂੰ ਚੱਲ ਜਾ ਨਾ ਮਗਰੋਂ ਤੇ ਕਿੱਦਾਂ ਲੜਦੀ ਆ ਉਹ।
ਮੈਂ ਤਾਂ ਜਾਲੇ ਲਾਹੁੰਦੀ, ਕਚਰਾ ਅੱਖ 'ਚ ਪੈ ਗਿਆ ਸੀਗਾ, ਉਹ ਕਰਦੀ ਸੀ।
ਜਾਲੇ ਲਾਹੁੰਦੀ। ਝਾੜੂ ਨਾ ਪੋਚਾ ਨਾ ਕੋਈ ਚੱਜ ਦਾ। ਦੇਖ ਤਾਂ ਝਾੜੂ ਪੋਚੇ ਲਾਉਂਦੀ ਫਿਰਦੀ ਉਹ।
ਸ਼ਾਂਤ, ਤੂੰ ਵੀ ਆਰਾਮ ਨਾਲ ਬੈਠਿਆ ਕਰ ਸ਼ੀਸ਼ੇ ਮੂਹਰੇ।
ਆ ہن تاں گھٹ آ، ਤੇਰੇ ਮਗਰੋਂ ਪਤਾ کداں بولدی اے اوہ۔
ਉਹ ਚੱਲ ਮਾਤਾ, ਤੂੰ ਵੀ ਚੁੱਪ ਕਰ ਜਾ ਕਰ। ਨਹੀਂ ਹਰ ਵੇਲੇ ਨਾ ਗੁੱਸਾ ਕਰੀ ਜਾ ਕਰ, ਬੀਪੀ।
ਜੇ ਤਾਂ ਤੂੰ ਉਹਦੀ ਮੰਨੀ, ਆਪਣੀਆਂ ਪਕਾਓ ਤਾਂ ਆਪਣੀਆਂ ਖਾਓ, ਤੇ ਸਾਨੂੰ ਵਾਪਸ ਦਵੋ।
ਲੈ ਦੱਸ, ਆ ਹੁਣ ਮਾਤਾ ਜੁੜੇ ਕੰਮ ਤੇ ਦੱਸ ਕਿਆ ਕਰੀਏ ਹੁਣ? ਹੋਇਆ ਕੀ ਸੀਗਾ ਉਦਾਂ?
ਉਹ ਕੁਛ ਨਹੀਂ ਹੋਇਆ, ਮੈਂ ਜਾਲੇ ਲਾਉਂਦੀ ਸੀ, ਅੱਖ 'ਚ ਕਚਰਾ, ਦੇਖੋ ਮੇਰੀ ਅੱਖ ਕਿੱਦਾਂ ਲਾਲ ਹੋਈ, ਕਚਰਾ ਪੈ ਗਿਆ ਤੇ ਉਹ ਮੈਂ ਦੇਖਣ ਲੱਗੀ ਹੋਈ ਸੀ, ਜਾਨੂੰ ਆ ਗਈ। ਹਜੇ ਝਾੜੂ ਵੀ ਮੇਰਾ
ਤੈਨੂੰ ਪਤਾ ਮੈਂ ਜਦੋਂ ਮਾਂ ਦੀ ਹੈ ਮਾਤਾ, ਮਾੜੇ ਮੋਟੇ ਸ਼ੀਸ਼ੇ ਮੂਹਰੇ ਇੱਧਰ ਉੱਧਰ ਹੋ ਜਾਇਆ ਕਰੋ। ਸ਼ੀਸ਼ੇ
ਤੇ ਮੈਂ ਕਿਹੜਾ ਸਾਰਾ ਦਿਨ ਸ਼ੀਸ਼ੇ ਮੂਹਰੇ ਬੈਠੀ ਰਹਿੰਦੀ ਆ? ਉਹ ਤਾਂ ਕਲੇਸ਼ ਨੂੰ ਭਾਲਦੇ ਆ ਬਸ।
ਹੁਣ ਇਹ ਸ਼ਾਮ ਨੂੰ ਦੇਖ ਰਹੇ ਬਾਪੂ ਨੂੰ ਆਈ ਸਿਖਾ ਦੇਣਾ, ਉਹਨੇ ਪਾਈਆ ਪੀ ਕੇ ਲੱਗ ਪੈਣਾ ਰੌਲਾ ਪਾਉਣਾ, ਛੋਟੇ ਨੇ ਆਉਣਾ, ਉਹਨੇ ਲੱਗ ਪੈਣਾ ਰੌਲਾ ਪਾਉਣਾ, ਅੱਜ ਫੇਰ ਰਾਤ ਨੂੰ ਕਲੇਸ਼ ਹੋਊਗਾ।
ਹੁਣ ਮੈਂ ਕੀ ਕਰਾਂ ਦੱਸੋ, ਇਹ ਤਾਂ ਨਿੱਤ ਦਾ ਹੀ ਕਲੇਸ਼ ਆ ਤੁਹਾਡਾ।
ਰਾਤੀ ਇਹ ਜੁਦੇ ਕਰੂਗੀ, ਮੈਨੂੰ ਲੱਗਦਾ ਹੁਣ ਹੀ ਇਹਨੂੰ ਬਸ ਉਹਨੇ ਆਪਣੀਆਂ ਪਕਾਓ ਤੇ ਖਾਓ।
ਨਾ ਮੈਨੂੰ ਕਹਿੰਦੀ ਸ਼ੀਸ਼ੇ ਮੂਹਰੇ ਆਪ ਵਾਲ ਹਜੇ ਤੱਕ ਕਾਲੇ ਕਰਦੀ ਆ, ਉਹ ਨਹੀਂ ਪਤਾ ਹੈਗਾ।
ਉਹ ਆਪਣਾ ਥੋੜਾ ਪਤਾ ਹੁਣ ਉਹਨੂੰ।
ਰੋਜ਼ ਰੋਜ਼ ਕਲੇਸ਼ ਕਰਦੀ ਆ, ਆਹ ਦੇਖ ਲਓ ਅੱਜ ਕੀ ਕਰ ਗਈ।
ਆ ਲੈ ਦੱਸ।
ਮੁੱਕਾ ਮਾਰ ਕੇ ਸ਼ੀਸ਼ਾ ਭੰਨ ਗਈ।
ਆ ਸ਼ੀਸ਼ਾ ਹੁਣ ਤੋੜਿਆ। ਲੈ, ਚੜ੍ਹਾ ਤਾ ਚੰਦ। ਇਹ ਹੁਣ ਬਾਪੂ ਨੂੰ ਦਿਖਾਵਾਂਗੇ ਸ਼ਾਮ ਨੂੰ, ਆਹ ਦੇਖ ਲੈ। ਚੱਲ ਹੁਣ ਜੇ ਆ ਕੇ ਫੇਰ ਦੁਬਾਰਾ ਬੋਲੀ ਤਾਂ ਸ਼ਾਮ ਨੂੰ ਸ਼ਾਂਤੀ ਰੱਖੀਂ ਮਾੜੀ ਜਿਹੀ।
ਕੋਈ ਨਹੀਂ। ਲੈ ਦੱਸ, ਮਾਤਾ ਨਾਲੇ ਕਲੇਸ਼ ਕਰਦੀ ਆ, ਨਾਲੇ ਆਹ ਸ਼ੀਸ਼ਾ ਭੰਨ ਗਈ, 2000 ਦਾ ਖਰਚਾ ਸਾਡੇ ਗਲ ਪਾ ਜਾਣਾ, ਉੱਤੋਂ ਮੇਰੇ ਤੇ ਹੀ ਕਸੂਰ ਕੱਢਦੀ ਆ, ਨਾਲੇ ਚੋਰ ਨਾਲੇ ਚਤਰ। ਦੱਸ ਕੀ ਕਰੀਏ?
ਇਹ ਕਰਕੇ ਸਾਂਭ ਕੇ ਰੱਖਿਆ।
ਇਹ ਗੱਲ ਸੀਗੀ। ਠੀਕ ਆ, ਠੀਕ ਆ ਵੀ ਸ਼ੀਸ਼ਾ ਬਦਲਦੇ ਕਿਉਂ ਨੀ ਗੇ?
ਵੀ ਬਦਲਦੇ ਕਾਹਤੇ ਨਹੀਂ ਇੰਨਾ?
ਅੱਜ ਪਤਾ ਲੱਗਾ ਵੀ ਇਹ ਸ਼ੀਸ਼ੇ ਦੀ ਯਾਦ ਤੁਹਾਡੇ ਨਾਲ ਵਾਕਿਆ ਜੁੜੀ ਹੋਈ ਆ।
ਦੇਖੋ, ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆ, ਪਰ ਜੋ ਆ ਸਾਡੀ ਦੋਹਾਂ ਦੀ ਜਾਂ ਸਾਡੇ ਬੱਚਿਆਂ ਦੀ ਜਿਹੜੀ, ਉਹ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਇਹ ਜਿਹੜਾ ਸ਼ੀਸ਼ਾ ਆ, ਕਿਸੇ ਵੇਲੇ ਸਾਡੀ ਮਾਂ ਦੇ ਹੱਥ ਲੱਗੇ ਹੋਏ, ਇਹਨੂੰ ਭਾਵੇਂ ਤੋੜਿਆ ਹੀ ਆ ਉਹਨੇ।
ਸਹੀ ਗੱਲ।
ਉਹਦੀਆਂ ਜਿਹੜੀਆਂ ਯਾਦਾਂ ਸਾਡੇ ਦਿਲ 'ਚ ਵੱਸਦੀਆਂ। ਮਤਲਬ ਇਹੀ ਕਿਹਾ ਵੀ ਸ਼ੀਸ਼ਾ, ਇਹ ਵੀ ਕਹਿੰਦੀ ਵੀ ਸ਼ੀਸ਼ਾ ਆਪਾਂ ਉਦੋਂ ਪਵਾਉਣਾ ਆ, ਜਾਂ ਤਾਂ ਮਾਤਾ ਹੀ ਪਵਾਵੇ ਆ ਕੇ, ਜਾਂ ਫਿਰ ਇਹ ਸ਼ੀਸ਼ਾ ਜਦੋਂ ਅਸੀਂ ਆਪਣਾ ਮੁੰਡਾ ਵਿਆਹਾਵਾਂਗੇ, ਇਹ ਜਿਹੜਾ ਸ਼ੀਸ਼ਾ ਹੈ ਉਸ ਵੇਲੇ ਪਵਾਵਾਂਗੇ, ਤਾਂ ਕਿ ਇਹ ਜਿਹੜੀ ਕਹਾਣੀ ਦੁਬਾਰਾ ਨਾ ਦੁਹਰਾਈ ਜਾਵੇ। ਉਹਨੂੰ ਸਾਰੀ ਇਹ ਕਹਾਣੀ ਸੁਣਾ ਕੇ ਵੀ ਭਾਈ ਅਸੀਂ ਇੱਕ ਛੋਟਾ ਜਿਹਾ ਕੰਮ ਹੋਣ ਤੋਂ, ਆਹ ਸ਼ੀਸ਼ਾ ਟੁੱਟਣ ਤੋਂ ਸਾਡਾ ਪਰਿਵਾਰ ਟੁੱਟ ਗਿਆ, ਸ਼ੀਸ਼ਾ ਨਹੀਂ ਟੁੱਟਿਆ, ਸਾਡਾ ਜਿਹੜਾ ਪਰਿਵਾਰ ਆ ਨਾ, ਉਹ ਬਿਖਰ ਗਿਆ।
ਪਰਿਵਾਰ
ਸ਼ੀਸ਼ੇ ਤੇ ਸਿਆਣੇ ਕਹਿੰਦੇ ਵੀ ਰਿਸ਼ਤੇ ਤੇ ਜਿਹੜਾ ਕੋਈ ਫਰਕ ਨਹੀਂ, ਜਿੱਦਾਂ ਕਹਿੰਦੇ ਦਿਲ ਟੁੱਟ ਗਿਆ ਜਾਂ ਸ਼ੀਸ਼ਾ ਟੁੱਟ ਗਿਆ, ਇੱਕੋ ਹੀ ਗੱਲ ਆ।
ਇੱਕੋ ਗੱਲ ਆ।
ਇਹ ਸ਼ੀਸ਼ੇ ਦੇ ਨਾਲ ਸਾਡੀ ਮਾਂ ਦੀਆਂ, ਉਹ ਸਾਡੇ ਪਰਿਵਾਰ ਦੀਆਂ ਯਾਦਾਂ ਜੁੜੀਆਂ ਆ। ਇਹ ਸ਼ੀਸ਼ਾ ਅਸੀਂ ਇਸ ਕਰਕੇ ਰੱਖਿਆ ਕਿ ਸਾਨੂੰ ਆਪਣੇ ਰਿਸ਼ਤਿਆਂ ਦੀ ਜਿਹੜੀ ਯਾਦ ਦਵਾਉਂਦਾ ਰਹੇ।
ਠੀਕ ਆ।
ਹਾਂ।
ਸ਼ੀਸ਼ਾ ਟੁੱਟਿਆ ਤਾਂ ਰਿਸ਼ਤੇ ਟੁੱਟ ਗਏ।
ਸ਼ੀਸ਼ਾ ਟੁੱਟਿਆ।
ਅਮਰਜੀਤ।
ਸਾਡਾ ਤਾਂ ਹਜੇ ਵਿਆਹ ਉਦੋਂ ਹੋਇਆ ਹੀ ਸੀਗਾ ਹਜੇ।
میری صلاح فیر اک واری کردے آں ماتا نال گل۔
ہاں جی۔
تے تسیں گل تاں اصل سنی نہیں گی وچلی۔
اصل وچ جیہڑی گل آ نا، وی شیشہ آپاں اج پوا سکدے آں، پر جیہڑے اس شیشے دے نال رشتے ٹٹ گئے، اوہ رشتے کتھوں لیائیے؟
اوہ رشتے
اوہ نہیں نا جڑنے ہیگے۔
اوہ رشتہ کداں جوڑیے؟ اس کر کے
کردے آں کوشش۔
ٹٹے اوہ تاں جیہڑے آ۔
رشتہ جوڑن دی وی کردے آں کوشش۔
شیشے ٹٹے اوہ بدلے جا سکدے آ، پر رشتے کدے نہیں بدلے جا سکدے۔ اس کر رشتے دی جیہڑی قدر کرنی چاہیدی آ۔ جدوں ہن سوچدے آں کئی واری وی 10-12 سال ہو گئے سانوں ساڈے پریوار نال وچھڑیاں نوں۔ ہاں۔ ایہہ شیشہ اسیں سانبھ کے رکھیا آ۔
مڑ کے میں کہندا ماتا وی نہیں آئی۔
نہیں، کدی وی نہیں۔ بڑی کوشش کیتی آ۔
باپو وی نہیں کدے آیا ہے؟
باپو کتے کتے راہ گلی دیکھ کے اوہدا منہ گھما لیندا، دیکھدا ہیگا۔ اچھا۔ بہت واری کوشش کیتی آ بئی اسیں
ایہہ رشتہ جیہڑا جوڑن دا۔
ہاں، شیشہ جیہڑا ٹٹیا اوہنوں وی جوڑنا، رشتے وی جوڑنے آ۔
جے باپو نال بےبے نال اسیں گل کریے تاں تسیں راضی اس گل تے؟
آپاں تاں راضی آں، آپاں تاں بہت واری منتاں رشتے دار وچ بہت پائے آ، اوہ پر ہن بہت کہیا۔
بہت کہیا۔
ہار کے اسیں وی اک کے بیٹھ گئے وی چلو کوئی نہیں۔
کوئی نہیں، ماتا وی ملدی رہندی آ، باپو وی لنگھدا وڑدا ملدا۔
آہو۔
سانوں تاں پتا ای نہیں اس گل دا وی آہ گل ہوئی آ۔
کوئی نہیں، آپاں کردے آں، ہن گل کردے آں ایہناں دی۔
کوئی نہیں، جانے باپو کول، نالے بےبے کول جانے آں۔ ماتا نوں کہندے، ماتا وی گل کوئی آ، کہانی کوئی ہور سی، تسیں ہور سمجھ لئی۔
اور چھوٹی جیہی توں وڈی بن گئی۔
چھوٹی جیہی گل توں وڈی بن گئی۔ چلو کوئی نہیں، کردے آں گل، ہیں۔ امرجیت۔
ہاں جی۔
اصل جانے آپاں ایہہ شیشہ نہیں جوڑنا۔
ہاں جی۔
آپاں تاں ٹٹیا پروار جوڑن دی کوشش کرنی اے۔
ہاں جی، ہاں جی۔
ٹھیک اے نا؟ بھاویں پیریں ہتھ نہ لاؤنا پوے باپو دے، بےبے دے۔ مناواں گے اوہناں نوں۔ ایڈے اوہ وی ہے نہیں گے وی جیہڑا نہ منن گے۔
دیکھ لیندے آں گل کر کے۔
تسیں راضی آ ویرا جی؟
اسیں راضی آں، اسیں تاں چاہندے آں۔
کلونت، تسیں راضی آ؟
ہاں، ہاں، اسیں تاں۔
اسیں تاں بناں غلطی توں وی غلطی منن نوں تیار آں وی بھائی اسیں من لیندے ساڈے وڈے آ غلطی۔ جے رشتہ ساڈا ٹٹیا، رشتہ جڑدا اے، سانوں تاں کوئی اعتراض نہیں، اسیں تاں خوش ہوواں گے سماں۔
نہیں، ٹھیک اے۔ کہواں گے نا بئی اوہ منڈا کہندا جے اسیں غلطی کیتی تاں اسیں غلطی منن نوں تیار آں، وی تسیں کیوں پچھے ہو کے بیٹھے آ؟
نہیں وی کیتی تاں وی بھراوا من لواں گے۔ توں رشتے جوڑنا۔
کوئی نہیں۔
پروار توں بناں ਬੰਦਾ کاہے جوگا نہیں۔
لے وی ہن رشتہ آپاں شیشہ نہیں جوڑنا، رشتہ جوڑنا ہن آپاں۔
بالکل۔
ٹٹیا پروار چلو ٹھیک آ فیر، ہیں۔
دیکھ لو کوشش کر کے۔ ٹھیک اے۔
ਮੈਂ ਕਿਹਾ ਵੀਰੇ ਦੀ ਸਟੋਰੀ ਹੈ ਜਿਹੜੀ ਦੱਸਿਆ ਵੀ ਮਾਤਾ ਏਦਾਂ ਦਾ ਕਰਕੇ ਲੜ ਗਏ ਆ, ਲੜ ਪਏ ਆ, ਵੀ ਉਹਨਾਂ ਬਾਰੇ ਸੋਚਦਾ ਸੀ।
ਆਹੋ, ਗੱਲ ਕਰਦੇ ਆਂ ਆਪਾਂ, ਉਹਨਾਂ ਨਾਲ ਮਿਲੀ ਸੀਗੀ ਮਾਤਾ ਉਹਨਾਂ ਦੀ ਮੈਨੂੰ। ਅੱਛਾ। ਕੱਲ੍ਹ ਉੱਥੇ।
ਅੱਛਾ।
ਮੈਂ ਉਹਨਾਂ ਕੀਤੀ ਸੀਗੀ ਗੱਲ।
ਅੱਛਾ, ਕੀ ਕਹਿੰਦੀ?
ਤੇ ਉਹ ਕਹਿੰਦੀ ਵੀ ਕੋਈ ਨੀ, ਵੀ ਤੁਸੀਂ ਘਰ ਆਇਓ, ਵੀ ਘਰ ਆਪਾਂ ਬੈਠ ਕੇ ਫੇਰ ਗੱਲ ਕਰਾਂਗੇ ਇਸ ਬਾਰੇ।
ਅੱਛਾ। ਚੱਲੀਏ ਫੇਰ, ਚੱਲਦੇ ਆਂ ਘਰ, ਜਾ ਆਉਂਦੇ ਆਂ।
ਆਹੋ, ਜਾ ਕੇ ਆਹੋ।
ਬੈਠ ਕੇ ਗੱਲਬਾਤ ਕਰਦੇ ਆਂ। ਮੇਰੀ ਗੱਲ ਸੁਣ, ਮਾਤਾ ਗਰਮ ਸੁਭਾਅ ਦੀ ਆ।
ਆਹੋ, ਉਹਦਾ ਪਤਾ ਨੀ ਹੈਗਾ, ਹੋਰੇ ਨਾ ਘਰ ਸਾਡੀ ਵੀ ਬੇਇੱਜ਼ਤੀ ਕਰੇ ਹੈਂ।
ਚੱਲ ਕੋਈ ਨੀ, ਓਦਾਂ ਸਾਡੀ ਵੀ ਮਾਤਾ ਕਹਿ ਦਿੰਦੀ ਆ।
ਆਹੋ, ਚੱਲ ਆਪਣੀ ਵੀ ਬੋਲਦੀ ਰਹਿੰਦੀ।
ਕੁਛ ਨੀ, ਜੇ ਕਹੂਗੀ ਤਾਂ ਦੇਖੀ ਜਾਊ। ਨਾਲੇ ਮੇਰਾ ਖਿਆਲ ਆ ਵਿਆਹ ਵੀ ਆ ਇਹਨਾਂ ਦੇ ਦੋਹਤੇ ਦਾ।
ਆਹੋ, ਮੰਨ ਕੇ ਸ਼ੱਕ ਲੈ ਕੇ ਜਾਣੀ।
ਸ਼ਾਇਦ ਮੰਨ ਜਾਵੇ ਮਾਤਾ।
ਆਹੋ, ਉਹ ਤੋਂ ਪਹਿਲਾਂ ਪਹਿਲਾਂ ਵੀ ਸ਼ਾਇਦ ਜੇ ਇਹਨਾਂ ਦਾ ਦੂਸਰਾ ਹੋ ਜਾਣ ਇਕੱਠੇ।
ਵਧੀਆ ਗੱਲ ਆ।
ਵਧੀਆ ਗੱਲ ਆ, ਸਹੀ ਗੱਲ ਆ। ਆਹੋ। ਦੇਖ ਲੈਂਦੇ ਆ।
ਚੱਲੀਏ ਫਿਰ, ਚੱਲਦੇ ਆਂ ਆਪਾਂ।
ਆਹੋ, ਚਲੋ ਦੇਖ ਲਓ, ਗੱਲ ਕਰਕੇ ਦੇਖ ਲੈਂਦੇ ਆ।
ਚੱਲ ਠੀਕ ਆ, ਤੁਰ ਜਾ ਆਉਂਦੇ ਆਂ।
ਆਹੋ।
ਚੱਲੀਏ ਫਿਰ?
ਚਲੋ।
ਪਾਣੀ ਪੂਣੀ ਪਿਲਾ ਤਾ ਪਸ਼ੂਆਂ ਨੂੰ?
ਹਾਂਜੀ, ਹਾਂਜੀ, ਪਿਲਾ ਤਾ।
ਚੱਲ ਠੀਕ ਆ, ਚੱਲ ਜਾ ਆਉਂਦੇ ਆਂ।
ਠੀਕ।
ਮਾਤਾ।
ਹਾਂ, ਆ ਜਾਓ, ਲੰਘਿਓ।
ਘਰੇ ਹੀ ਆ?
ਹਾਂ, ਘਰੇ ਹੀ ਆ, ਆ ਜਾਓ, ਲੰਘਿਓ। ਆ ਜਾਓ, ਆ ਜਾਓ।
ਆ ਗਏ, ਆ ਗਏ।
ਮਾਤਾ ਬੈਠੇ ਆ।
ਹੋਰ ਬੈਠੇ ਆ, ਆ ਜਾ। ਕਿੱਦਾਂ?
ਸਿਹਤ ਕਿੱਦਾਂ ਮਾਤਾ ਤੇਰੀ?
ਹੋਰ ਠੀਕ ਆ, ਸਿਹਤਾਂ ਕਾਹਦੀਆਂ ਆ।
ਕੀ
ਬਸ, ਬਸ ਕੁਛ ਨੀ, ਬੈਠੇ ਆ। ਹਾਂ, ਤੁਹਾਨੂੰ ਕਿੱਧਰੋਂ ਅੱਜ ਰਾਹ ਲੱਭਿਆ?
ਉਹ ਗੱਲ ਮਾਤਾ ਏਦਾਂ ਹੋਈ ਆ ਬਈ ਵਿਆਹ ਗਏ ਸੀ ਕਿਸੇ ਯਾਰ ਦੋਸਤ ਦਾ, ਮੈਂ ਤਾਂ ਵੀਰਾ।
ਅੱਛਾ।
ਤੇ ਨਾਲ ਤੇਰੀ ਨੂੰਹ ਸੀਗੀ, ਸਾਰੇ ਉੱਧਰੋਂ ਅਮਰਜੀਤ ਵੀ ਸੀਗੀ।
ਅੱਛਾ।
ਤੇ ਫਿਰ ਉੱਥੇ ਸ਼ੀਸ਼ੇ ਤੋਂ ਗੱਲ ਚੱਲ ਪਈ।
ਅੱਛਾ।
ਜਦ ਕਹਿਣਾ ਵੀ ਸ਼ੀਸ਼ਾ ਨਹੀਂ ਬਦਲਦੇ, ਉਹ ਸ਼ੀਸ਼ੇ ਦੀ ਅਸਲ ਜਾਣੇ ਉਹਨੇ ਗੱਲ ਦੱਸੀ ਵੀ ਏਦਾਂ ਏਦਾਂ ਕਰਕੇ। ਉਹ ਸੁਣਾ ਸਾਨੂੰ ਕੀ ਗੱਲ ਹੋ ਗਈ।
ਕੀ ਗੱਲ ਕੀ ਹੋਈ ਸੀਗੀ? ਕਲੇਸ਼ ਕਾਹਤੇ ਹੋਇਆ ਸੀ?
ਭੈਣੇ, ਉਦਣ ਮੇਰਾ BP ਬਹੁਤ ਵਧਿਆ ਸੀਗਾ।
ਅੱਛਾ।
ਮੈਂ ਉਹਨੂੰ ਕਹਿੰਦੀ ਆ ਵੀ ਚੱਲ ਮੈਨੂੰ ਚਾਹ ਦਾ ਘੁੱਟ ਬਣਾ ਦੇ।
ਅੱਛਾ।
ਕਹਿੰਦੀ ਕੋਈ ਨੀ, ਬਣਾਉਂਦੀ ਆ। ਉਹਦੇ ਖਰੇ ਜਾਲੇ ਲਾਉਂਦੀ ਤੇ ਅੱਖ ਵਿੱਚ ਕੁਛ ਪੈ ਗਿਆ।
ਹਾਂ, ਏਦਾਂ ਹੀ ਲੱਗਦਾ।
ਮੈਨੂੰ ਆਇਆ ਗੁੱਸਾ, ਮੈਂ ਜਾ ਕੇ ਉਹਨਾਂ ਵੱਧ ਘੱਟ ਹੋ ਗਈ।
ਅੱਛਾ।
ਨੂੰਹ ਤਾਂ ਮੇਰੀ ਬਥੇਰੀ ਚੰਗੀ ਸੀਗੀ।
ਅੱਛਾ।
ਚਲੋ ਹੁਣ ਤੁਸੀਂ ਆ ਕਲੇਸ਼ ਤਾਂ ਮੈਂ ਹੀ ਕੀਤਾ, ਨੂੰਹ ਪੁੱਤ ਤਾਂ ਮੇਰੇ ਬਥੇਰੇ ਚੰਗੇ, ਇੱਥੋਂ ਹੀ ਹੁਣ ਵਾਧਾ ਹੋ ਗਿਆ ਆ।
ਜਾਣੀ ਕਲੇਸ਼ ਤੂੰ ਹੀ ਕੀਤਾ ਹੈ?
ਹੁਣ ਮੈਂ ਆਪਣੇ ਆਪ ਨੂੰ ਪਛਤਾਉਂਦੀ ਆ, ਮੈਂ ਦਵਾਈ ਵੀ ਬਥੇਰੀ ਖਾਂਦੀ, ਪਰ ਫੇਰ ਵੀ ਜਦੋਂ ਵੱਧਦਾ ਫੇਰ ਕੁਛ ਪਤਾ ਜਿਹਾ ਨਹੀਂ ਲੱਗਦਾ, ਵੱਧ ਘੱਟ ਬੋਲ ਹੋ ਜਾਂਦਾ। ਉਹ ਵਿਚਾਰੀ ਮੇਰੇ ਮੂਹਰੇ ਤਾਂ ਨਹੀਂ ਕੁਛ ਵੀ ਬੋਲੀ।
ਠੀਕ ਆ।
ਚੱਲ ਕੋਈ ਨਹੀਂ, ਅਸੀਂ ਗੱਲ ਕੀਤੀ ਸੀ ਵੀ ਤੁਹਾਡੀ ਨੇੜਤਾ ਕਰਾ ਦਈਏ।
ਹੋਰ ਨੇੜ ਕਰਾ ਦਿਓ, ਬਥੇਰੇ ਚੰਗੇ ਆ ਮੇਰੇ ਨੂੰਹ ਪੁੱਤ। ਚਲੋ
ਜਿਹੜੇ ਆਪਣੇ ਹੁੰਦੇ ਆ, ਉਹ ਤੇ ਜਾਂ ਕੋਈ ਆਪਣੇ ਹੀ ਹੁੰਦੇ ਆ, ਬੇਗਾਨਾ ਨਹੀਂ ਕੋਈ ਦੇਖਦਾ। ਹੁਣ ਤੁਹਾਨੂੰ ਪੁੱਛਣ ਆਇਆ?
ਕੋਈ ਕੋਈ ਨਹੀਂ ਮੈਨੂੰ ਪੁੱਛਣ ਆਇਆ।
ਕਿੰਨੇ ਚਿਰ ਦੇ ਤੁਸੀਂ ਬਿਮਾਰ ਆ? ਫੇਰ ਚਾਹੇ ਚੰਗੇ ਹੋਣ, ਚਾਹੇ ਮਾੜੇ ਹੋਣ,
ਤੁਸੀਂ ਤਾਂ ਚੱਲ ਕੇ ਆਏ ਆ।
ਆਪਣਾ
ਅਸੀਂ ਦੁੱਖ ਮੰਨਿਆ, ਚੱਲ ਕੇ ਆਏ ਆ।
ਤਾਂ ਹੀ ਅਸੀਂ
ਵੱਧ ਘੱਟ ਹੋ ਗਿਆ, ਸ਼ੀਸ਼ਾ ਭੰਨਿਆ ਜ਼ੋਰ ਦੀ, ਇੱਥੇ ਲੱਗਾ ਮੇਰੇ।
ਦੱਸ, ਆਪਣੇ ਵੀ ਤੂੰ ਲਵਾ ਲਿਆ ਤੇ ਸ਼ੀਸ਼ਾ ਵੀ ਭੰਨ ਕੇ
ਲੱਗਾ। ਹੋਰ ਇੱਥੇ ਕਈ ਦਿਨ ਜ਼ਖਮ ਦੱਸਣਾ ਹੋਇਆ।
ਕੀ ਫਾਇਦਾ ਹੋਇਆ ਇੰਨਾ ਕਲੇਸ਼ ਕੀਤਾ, ਤੁਸੀਂ ਵੱਖੋ ਵੱਖ ਹੋ ਗਏ, ਬੜੇ ਸੋਹਣੇ।
ਹੁਣ ਕੀ ਕਰੀਏ, ਜਿਹੜੀ BP ਦੀ ਪ੍ਰੋਬਲਮ ਨਹੀਂ ਕੁਛ ਦੇਖਦੀ ਹੈਗੀ।
ਤੇ ਹੁਣ ਤੁਹਾਡੀ ਨੇੜਤਾ ਕਰਾਈਏ।
ਨੇੜ ਕਰਾ ਦਿਓ, ਨੂੰਹ ਪੁੱਤ ਮੇਰੇ ਬਥੇਰੇ ਚੰਗੇ ਆ।
ਪੁੱਤ ਵੀ ਬਹੁਤ ਸਿਫਤਾਂ ਕਰ। ਚੱਲ ਫੇਰ ਕਰੀਏ ਨੇੜਤਾ ਤੁਹਾਡੀ, ਲਾਗੇ ਕਰੀਏ ਗੱਲ, ਮਿਲਾਈਏ ਤੁਹਾਨੂੰ।
ਹੋਰ ਕਰੋ ਨੇੜੇ ਸਗੋਂ ਤੇ ਮੇਰੇ ਤਾਂ ਸਾਡੇ ਦੋਹਤੇ ਦੀ ਨਨਾਣ ਦੇ ਮੁੰਡੇ ਦਾ ਵਿਆਹ ਆ।
ਅੱਛਾ।
ਆ ਇੰਨੇ ਸੋਹਣੇ ਮਕਾਨ ਪਏ, ਜੀਆਂ ਨਾਲੇ ਸੋਹਣੇ ਲੱਗਦੇ ਆ।
ਇਹ ਤਾਂ ਗੱਲ ਹੈਗੀ ਆ।
ਕਦੀ ਮਾਸ ਵੀ ਅੱਡ ਹੋਏ ਆ।
ਨਹੀਂ, ਨਹੀਂ, ਇਹ ਤਾਂ ਗੱਲ
ਮੇਰੇ ਤੋਂ ਵੀ ਵੱਧ ਘੱਟ ਕੁਛ ਜ਼ਿਆਦਾ ਹੀ ਬੋਲ ਹੋ ਗਿਆ ਸੀਗਾ ਉਹਨੂੰ।
ਅੱਛਾ।
ਹੁਣ ਵਿਆਹ ਮੈਂ ਥੋੜ੍ਹੀ ਕੱਲੀ ਨੇ ਜਾਣਾ, ਧੀਆਂ ਪੁੱਤਾਂ ਦੇ ਨਾਲ ਹੀ ਵਿਆਹ ਜਾ ਸੋਹਣਾ ਲੱਗਦਾ। ਸਗੋਂ ਤੇ ਛੋਟਾ ਬਾਹਰ ਨੂੰ ਗਿਆ, ਉਹ ਵੀ ਨਾ ਮਿਲ ਕੇ ਗਿਆ ਗੁੱਸੇ ਦੇ ਵਿੱਚ।
ਵੀ ਉਹਦੇ ਨਾਲ ਵੀ ਮਾਤਾ ਨੂੰ ਬੋਲਦੇ ਹੈਂ। ਚੱਲ ਕੋਈ ਗੱਲ ਨਹੀਂ।
ਮਾਂ ਉਹਨਾਂ ਨੂੰ ਬੋਲਦੀ ਆ, ਵੱਡੀ ਭਾਬੀ ਨੂੰ ਬੋਲਦੀ ਆ। ਉਹ ਤਾਂ।
ਨਹੀਂ ਆ, ਜੀਆਂ ਨਾਲੇ ਰੌਣਕਾਂ ਆ, ਖਾਲੀ ਜਿਹੜੇ ਕਹਿੰਦੇ ਹੁੰਦੇ ਮਕਾਨ ਆ, ਇਹ ਤਾਂ ਮਕਾਨ ਹੀ ਆ, ਜੀਆਂ ਨਾਲੇ ਘਰ ਬਣਦੇ ਆ ਇਹ ਤਾਂ।
ਆਹੋ ਜੀ, ਨਵੇਂ ਮਕਾਨ ਪਾਏ ਆ, ਮੈਂ ਜਦ ਉਹ ਨਹੀਂ ਹੈਗੇ ਵਿੱਚ ਤਾਂ ਮੈਨੂੰ ਚੰਗੇ ਲੱਗਦੇ ਆ ਉਹ। ਸਿਹਤ ਤਾਂ ਮੇਰੀ ਅੱਗੇ ਨਹੀਂ ਠੀਕ ਰਹਿੰਦੀ ਹੈਗੀ।
ਮਾਤਾ, ਫਿਰ ਇਹ ਲੜਾਈ ਜਿਹੜੀ ਹੋਈ ਆ, ਤੈਂ ਹੀ ਕੀਤੀ ਕਿ ਜਾਂ ਉਹਨੇ ਕੀਤੀ ਸੀਗੀ?
ਮੈਂ ਹੀ ਕੀਤੀ ਆ, ਉਹ ਤਾਂ ਵਿਚਾਰੀ ਝਾੜੂ ਪੋਚਾ ਲਾ ਕੇ ਜਾਲੇ ਜਿਹੇ ਲਾਉਂਦੀ, ਅੱਖ 'ਚ ਕੁਝ ਪੈ ਗਿਆ। ਮੈਂ ਚਾਹ ਦਾ ਹੀ ਘੁੱਟ ਮੰਗ ਲਿਆ, ਕੋਈ ਮੈਨੂੰ ਗੁੱਸਾ ਆ ਗਿਆ, ਉਹਦੀ ਅੱਖ 'ਚ ਕੁਝ ਪਿਆ ਸੀਗਾ, ਇੱਥੋਂ ਹੀ ਵਾਧਾ ਹੋ ਗਿਆ ਆ। ਬਾਕੀ ਆਪ ਤੁਹਾਡਾ ਅੰਕਲ ਮੇਰੇ ਨਾਲ ਬਹੁਤ ਲੜਦਾ ਆ।
ਕੀ ਕਹਿੰਦਾ ਅੰਕਲ, ਕੀ ਕਹਿੰਦਾ ਆ?
ਉਹ ਲੜਦਾ, ਕਹਿੰਦਾ ਤੂੰ ਉਹਨਾਂ ਦੇ ਨਾਲ ਲੜੀ ਕਿੱਦਾਂ, ਤੂੰ ਮੈਨੂੰ ਵੱਖ ਹੋ ਕੇ ਬਹਿ ਗਈ, ਉਹਨਾਂ ਨੂੰ ਵੱਖ ਕਰ ਦਿੱਤਾ ਆ।
ਅੱਛਾ।
ਉਹ ਤਾਂ ਆਪ ਲੜਾਈ ਕੁੱਟ ਪੀ ਕੇ, ਤੈਨੂੰ ਪਤਾ, ਪੀ ਤਾਂ ਲੈਂਦਾ ਆ।
ਕਹਿੰਦੀ ਆ, ਗਲਤੀ ਮੰਨਣ ਨੂੰ ਤਿਆਰ ਆ ਆਪਣੀ ਉਹ।
ਗਲਤੀ ਉਹਨੇ ਕਾਹਨੂੰ ਮੰਗਣੀ ਆ? ਮੈਂ ਹੀ ਹੁਣ ਗਲਤੀ ਮੰਨੂਗੀ, ਗਲਤੀ ਤਾਂ ਮੇਰੇ ਤੋਂ ਹੋਈ ਆ।
ਉਹ ਤਾਂ ਕਹਿੰਦਾ ਭਾਵੇਂ ਮਾਤਾ ਤੋਂ ਗਲਤੀ, ਅਸੀਂ ਮਾਤਾ ਨੂੰ ਕਹਿੰਦੇ ਵੀ ਸਾਡੇ ਤੋਂ ਗਲਤੀ ਹੋ ਗਈ, ਸਾਡੇ ਕੋਲ ਬੋਲ ਹੋ ਗਿਆ ਜਿਹੜਾ।
ਗਲਤੀ ਤਾਂ ਮੇਰੇ ਤੋਂ ਹੋਈ ਆ। ਚਲ ਕੋਈ ਨਹੀਂ, ਗਲਤੀ ਹੁਣ ਮੈਂ ਹੀ ਜਾ ਕੇ ਮੰਗੂੰਗੀ ਹੁਣ, ਉਹਨਾਂ ਨੇ ਕਿਹੜਾ ਕੋਈ ਗਲਤੀ ਕੀਤੀ ਆ।
ਚੱਲ ਕੋਈ ਨਹੀਂ, ਚਲੋ ਫਿਰ ਜਾ ਕੇ ਮਿਲੋ ਤੇ ਇਕੱਠੇ ਹੋ ਕੇ ਵਿਆਹ ਖਾਓ।
ਹੋਰ ਤੁਸੀਂ ਹੁਣ ਸਾਡਾ ਨੇੜ ਕਰਾਵੋ, ਬੋਲ ਵੱਧ ਘੱਟ ਮੇਰੇ ਤੋਂ ਹੀ ਹੋ ਗਿਆ।
ਨਾ ਨਾ, ਕੋਈ ਨਾ, ਹੁਣ ਨਾ ਬੋਲਿਓ, ਆਪਾਂ ਕਰਾ ਦੇਣੀ ਗੱਲਬਾਤ ਤੁਹਾਡੀ ਇਕੱਠੇ ਬੈਠ ਕੇ।
ਚਲੋ ਫੇਰ।
ਉਹਨਾਂ ਨਾਲ ਤਾਂ ਗੱਲ ਕਰ ਲਈ ਆ।
ਬਹੁਤ ਧੰਨਵਾਦ ਜਿਹੜਾ ਤੁਸੀਂ ਨੇੜ ਕਰਾਉਣ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤਾਂ ਆਪ ਕਹਿੰਦੇ ਇਕੱਠੇ ਹੋ ਕੇ ਨਾਨਕੀ ਛੱਕ ਅਸੀਂ ਜਾਈਏ, ਪਰਿਵਾਰ ਸਾਡਾ ਇਕੱਠਾ ਹੋ ਕੇ ਜਾਵੇ।
ਵਧੀਆ।
ਮੈਂ ਤਾਂ ਲੋਕਾਂ ਨੂੰ ਵੀ ਮੈਸੇਜ ਦਊਂਗੀ ਵੀ ਰਲ ਮਿਲ ਕੇ ਰਹੀਏ।
ਸਹੀ ਆ। ਯਾਨੀ ਹੁਣ ਪਤਾ ਲੱਗ ਗਿਆ ਵੀ ਨੋਹਾਂ ਨਾਲੋਂ ਕਦੇ ਮਾਸ ਸਹੀ ਆ।
ਕਦੀ ਮਾਸ ਅੱਡ ਨਹੀਂ ਹੁੰਦੇ ਹੈਗੇ। ਹੁਣ ਮੈਨੂੰ ਪਤਾ ਲੱਗ ਗਿਆ ਵੀ ਮੁੜ ਕੇ ਵੱਧ ਘੱਟ ਨੋਹਾਂ ਨੂੰ ਨਹੀਂ ਬੋਲੀਦਾ ਹੁੰਦਾ।
ਚੱਲ ਕੋਈ ਨਹੀਂ, ਠੀਕ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨੇੜ ਕਰਾਉਣ ਆਏ ਆ ਸਾਡਾ।
ਹਾਂ, ਕੋਈ ਨਹੀਂ ਮਾਤਾ, ਨੇੜ
ਪਰਮਾਤਮਾ ਏਦਾਂ ਹੀ ਸਭ ਦੇ ਕਿਤੇ
ਬਹੁਤ ਘੱਟ ਹੁੰਦੇ, ਤੋੜਨ ਵਾਲੇ ਜ਼ਿਆਦੇ ਹੁੰਦੇ ਆ ਅੱਜ ਦੇ।
ਮਿਲਾਉਣ ਵਾਲੇ ਘੱਟ ਆ, ਤੋੜਨ ਵਾਲੇ ਜ਼ਿਆਦਾ।
ਹੈ ਮਾਤਾ, ਫੇਰ ਦੇਖ ਲਓ, ਉਹਨੇ ਸ਼ੀਸ਼ਾ ਵੀ ਉਹ ਏਦਾਂ ਹੀ ਰੱਖਿਆ, ਕਹਿੰਦੇ ਇੱਕ ਤਾਂ ਸਾਡੀ ਮਾਤਾ ਦੀ ਨਿਸ਼ਾਨੀ ਇਹ ਯਾਦਗਾਰ ਆ, ਯਾਦਾਂ ਸਾਡੀਆਂ।
ਅੱਛਾ।
ਤੇ ਨਾਲੇ ਨੂੰਹ ਤੇਰੀ ਫੇਰ ਹੁਣ ਸਿਰ ਵਾਹੁੰਦੀ ਜਦੋਂ ਗਾਣਾ ਗਾਉਂਦੀ ਏ। ਅੱਛਾ। ਤੇਰੀ ਮਾਂ ਨੇ ਸ਼ੀਸ਼ਾ ਤੋੜ ਤਾ।
ਮੈਂ ਮੁੱਕ ਵੀ ਨਾ ਤੇ ਫਿਰ ਦੁਬਾਰਾ।
ਹੁਣ ਉਹ ਕਹਿੰਦੇ ਵੀ ਮਾਤਾ ਹੀ ਪਵਾ ਕੇ ਦਊਗੀ ਤਾਂ ਅਸੀਂ ਪਵਾਉਣਾ
ਚੱਲ ਕੋਈ ਨਹੀਂ, ਮੈਂ ਸ਼ੀਸ਼ਾ ਹੁਣ ਮੈਂ ਹੀ ਉਹਨੂੰ ਪਵਾ ਕੇ ਦਊਂਗੀ, ਨੁਕਸਾਨ ਤਾਂ ਉਹਦਾ ਮੈਂ ਹੀ ਕੀਤਾ ਸੀਗਾ।
ਉਹ ਤਾਂ ਅੱਗੇ ਹੀ ਕਹਿੰਦੇ ਆ ਮਾਤਾ
ਆਈ ਹੁੰਦੇ ਨਿਆਣਿਆਂ ਦੇ ਮੂੰਹ ਸਿਰ ਸਵਾਰਨੇ ਤੇ ਹੋਰ ਕਿਤੇ ਸਾਡੀ ਉਮਰ ਦੇ ਵਿੱਚ ਆ ਕੇ ਸਵਾਰਨੇ ਆ।
ਲੱਗ ਗਿਆ ਕਿ ਨਹੀਂ ਪਤਾ ਤੈਨੂੰ?
ਲੱਗ ਗਿਆ ਮੈਨੂੰ, ਗਲਤੀ ਹੋਈ ਮੇਰੇ ਤੋਂ।
ਚਲੋ ਕੋਈ ਨਹੀਂ, ਗਲਤੀ
ਸ਼ੀਸ਼ਾ ਨੁਕਸਾਨ ਕਿਹਦਾ ਹੋਇਆ? ਆਪਣਾ ਹੀ ਹੋਇਆ।
ਆਪਣਾ ਹੀ ਹੋਇਆ।
2000 ਤੋਂ ਘੱਟ ਸ਼ੀਸ਼ਾ ਨਹੀਂ ਪੈਣਾ।
ਨਹੀਂ ਪੈਣਾ, ਨਹੀਂ।
ਓਨੀ ਤਾਂ ਮੇਰੀ ਪੈਨਸ਼ਨ ਵੀ ਨਹੀਂ ਆਉਣੀ ਹੈਗੀ।
ਸ਼ੀਸ਼ਾ ਤਾਂ ਜਿਹੜਾ ਟੁੱਟਿਆ ਟੁੱਟਿਆ, ਜਿਹੜੇ ਰਿਸ਼ਤੇ ਟੁੱਟ ਗਏ।
ਰਿਸ਼ਤੇ ਉਹੀ।
ਸ਼ੀਸ਼ਾ ਤਾਂ ਪੈ ਜਾਂਦਾ ਨਵਾਂ, ਰਿਸ਼ਤੇ
ਹੁਣ ਤੇ ਇਕੱਲੇ ਬੈਠੇ ਰਹਿੰਦੇ ਆ, ਉਹ ਫਾਇਦਾ ਆ? ਸਮਾਂ ਨੌਂਹ ਨਾਲ ਬੰਦਾ ਸੌ ਬੋਲਦਾ, ਸੌ ਗੱਲ ਕਰਦਾ।
ਕੰਮ ਕਾਰ ਕਰ ਲੈਂਦੀ ਆ, ਮੈਂ ਉਦਾਂ ਮੇਰੇ ਤੋਂ ਕਿਤੇ ਕੰਮ ਹੁੰਦਾ, ਸਿਹਤ ਤਾਂ ਮੇਰੀ ਨੀ ਠੀਕ।
ਜੇ ਕੋਈ ਹੋਊਗਾ ਤਾਂ ਲੜੂਗਾ।
ਚੱਲ ਕੋਈ ਨਹੀਂ, ਮਿਲਾਉਣੇ ਤੁਹਾਨੂੰ।
ਕਰ ਲੈਂਦੀ ਸਾਰਾ ਹੀ ਕੰਮ।
ਲਓ ਜੀ, ਦੇਖ ਲਾ ਹੁਣ ਨੂੰਹ ਸੱਸ ਬੈਠੀਆਂ, ਕਿੰਨਾ ਵਧੀਆ ਪਰਿਵਾਰ ਲੱਗਦਾ ਆ।
ਸਹੀ ਗੱਲ ਹੈ।
ਇਕੱਠੇ ਹੋਏ ਕਿੰਨੇ ਵਧੀਆ ਲੱਗਦੀਆਂ ਬੈਠੀਆਂ ਨੂੰਹ ਸੱਸ, ਦੇਖਿਆ।
ਇਹ ਤਾਂ ਹੈ।
ਦੇਖ ਲੈ, ਸਾਨੂੰ ਤੁਸੀਂ ਦੁੱਖ ਦੱਸਿਆ ਤੇ ਆਪਾਂ ਹੱਲ ਕਰ ਦਿੱਤਾ ਆ।
ਇਹ ਵੀ ਭਰਾਵਾ ਦੁਨੀਆ ਦੇ ਅਸਲ 'ਚ ਕੋਈ ਕੋਈ ਆ, ਫਸਾਦ ਪਾਉਣ ਵਾਲੇ ਬਹੁਤ ਆ।
ਹਾਂਜੀ, ਸਹੀ ਗੱਲ।
ਪਰ ਇਕੱਠੇ ਕਰਨ ਵਾਲੇ ਜਿਹੜੇ ਆ,
ਨਹੀਂ, ਆਪਾਂ ਤਾਂ ਤੈਨੂੰ ਪਤਾ ਪਹਿਲਾਂ ਹੀ ਰਲ ਕੇ ਰਹੋ।
ਕੋਈ ਸਮਝਦਾ ਆਪਣਾ ਨੂੰ।
ਸਹੀ ਗੱਲ।
ਲੈ ਹੁਣ ਖੁਸ਼ ਹੈ?
ਕਹਿੰਦੇ ਵੀ ਕੱਲੇ ਕੱਲੇ ਹੀ ਰਹਿਣ ਇਹ।
ਲੈ ਵੀ।
ਇਹ ਮੈਂ ਨੂੰਹ ਨਹੀਂ, ਇਹ ਤਾਂ ਮੇਰੀ ਧੀ ਆ।
ਲੈ, ਆਹ ਸਵਾਦ ਵਾਲੀ ਗੱਲ ਕੀਤੀ ਆ।
ਇਹ ਤਾਂ ਮੇਰੀ ਧੀ।
ਹੁਣ ਸ਼ੀਸ਼ਾ ਸ਼ੂਸ਼ਾ ਨਹੀਂ ਕੋਈ ਵੀ ਤੋੜਨਾ, ਹੁਣ ਉਹ ਸ਼ੀਸ਼ਾ ਪਵਾ ਕੇ ਦੇਣਾ ਆ।
ਹਾਂ।
ਸ਼ੀਸ਼ਾ ਤਾਂ ਹੁਣ ਮੈਂ ਪਵਾ ਕੇ ਦਊਂਗੀ।
ਚੱਲ ਲੈ।
ਹਾਂ।
ਲੈ ਵੀ, ਹੁਣ ਠੀਕ ਆ, ਸੈੱਟ ਆ।
ਧੰਨਵਾਦ ਤੁਹਾਡਾ ਬਹੁਤ ਬਹੁਤ ਬਈ।
ਧੰਨਵਾਦ ਕਾਹਦਾ, ਸਾਡਾ ਫਰਜ਼ ਸੀਗਾ, ਅਸੀਂ ਤਾਂ ਅੱਗੇ
ਇਹ ਵੀ ਕੋਈ ਕੋਈ ਸਮਝਦਾ ਇਹਨਾਂ ਗੱਲਾਂ ਨੂੰ।
ਉਹ ਤਾਂ ਆਪਾਂ ਵਿਆਹ ਤੇ ਜਾਣਾ ਸੀ, ਤਿਆਰ ਹੁੰਦੇ ਸੀ।
ਸਹੀ ਗੱਲ ਆ।
ਤੁਹਾਨੂੰ ਅਸੀਂ ਆਪਣੀ ਗੱਲ ਦੱਸਣੀ ਸੀ।
ਹੁਣ ਨਾਨਕੀ ਛੱਕ ਜਾਵਾਂਗੇ, ਤੁਸੀਂ ਵੀ ਸਾਡੇ ਨਾਲ ਹੁਣ।
ਮੈਂ ਕਿਹਾ ਬਿਲਕੁਲ ਨਹੀਂ, ਜ਼ਰੂਰ ਚੱਲਾਂਗੇ।
ਜ਼ਰੂਰ ਜਾਵਾਂਗੇ।
ਚਲੋ।
ਹਾਂਜੀ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਟੋਰੀ ਵਿੱਚ ਅਸੀਂ ਰਿਸ਼ਤਿਆਂ ਦੀ ਗੱਲ ਕੀਤੀ ਐ। ਅੱਜ ਦੀ ਸਾਡੀ ਸਟੋਰੀ ਤੇਰੀ ਮਾਂ ਨੇ ਸ਼ੀਸ਼ਾ ਤੋੜ ਤਾ, ਇਹਦੇ ਵਿੱਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆਪਣੀ ਟੀਮ ਵੱਲੋਂ ਕਿ ਸਿਆਣੇ ਕਹਿੰਦੇ ਸ਼ੀਸ਼ਾ ਟੁੱਟਿਆ ਘਰ ਦੇ ਵਿੱਚ ਬਦਸ਼ਗਨੀ ਹੁੰਦਾ, ਪਰ ਅਸੀਂ ਸਮਝਦੇ ਹਾਂ ਸ਼ੀਸ਼ਾ ਟੁੱਟਿਆ ਤੇ ਬਦਸ਼ਗਨੀ ਹੁੰਦਾ, ਪਰ ਸਭ ਤੋਂ ਵੱਧ ਬਦਸ਼ਗਨੀ ਆਪਣੇ ਰਿਸ਼ਤਿਆਂ ਦਾ ਟੁੱਟਣਾ। ਅੱਜ ਆਪਾਂ ਜਦੋਂ ਦੇਖਦੇ ਹਾਂ ਨਿਗਾਹ ਮਾਰ ਕੇ, ਛੋਟੀ ਛੋਟੀ ਗੱਲ ਨੂੰ ਲੈ ਕੇ ਘਰਾਂ ਦੇ ਵਿੱਚ ਝਗੜੇ ਹੁੰਦੇ ਆ। ਝਗੜਾ ਕਈ ਵਾਰੀ ਇੰਨਾ ਵੱਧ ਜਾਂਦਾ ਆ ਕਿ ਕੋਰਟ ਕਚਹਿਰੀਆਂ ਤੱਕ ਜਿਹੜੇ ਕੇਸ ਉਹ ਚੱਲ ਜਾਂਦੇ ਆ। ਪਰਿਵਾਰ ਦਾ ਟੁੱਟਣਾ ਸਭ ਤੋਂ ਦਰਦਨਾਕ ਆ। ਆਪਣੇ ਪਰਿਵਾਰ ਦੀ ਕਦਰ ਕਰੋ ਹਮੇਸ਼ਾ ਹੀ। ਜਿਹੜੀ ਨੂੰਹ ਆ, ਉਹਨੂੰ ਆਪਣੀ ਸੱਸ ਨੂੰ ਮਾਂ ਸਮਝਣਾ ਚਾਹੀਦਾ ਤੇ ਸੱਸਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਉਹ ਆਪਣੀਆਂ ਨੂੰਹਾਂ ਨੂੰ ਆਪਣੀਆਂ ਧੀਆਂ ਦੇ ਸਮਾਨ ਸਮਝਣ, ਤਾਂ ਕਿ ਇਸ ਪੈਸੇ ਦੇ ਯੁੱਗ ਵਿੱਚ ਰਿਸ਼ਤਿਆਂ ਦੀ ਕਦਰ ਵੱਧ ਸਕੇ। ਜੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।